ਮੈਨੂੰ ਫੋਲੋ ਕਰੀ ਜਾਣ ਡੇ ਆ ਇਹ ਬਿਨਾਂ ਗੱਲ ਤੋਂ, ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ। ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ ਆ? ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ। ਨਾ ਇਹਨਾਂ ਨੇ ਯੂਨੀਫਾਰਮ ਪਾਈ ਆ। ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ, ਤੁਸੀਂ ਥੋੜਾ ਧਿਆਨ ਦਿਓ। ਆ ਗੱਡੀ ਨੰਬਰ ਵੇਖੋ ਤੁਸੀਂ, ਜਾਲੀ ਪਲੇਟ ਨੰਬਰ ਲਾਈ ਹੈ ਇਹਨਾਂ ਨੇ। ਉਦੋਂ ਵੀ ਜਿਹੜੀ ਗੱਡੀ ਮੇਰੇ ਪਿੱਛੇ ਆਈ ਆ,
ਨੰਬਰ ਪਲੇਟ
ਆ ਪਲੇਟ ਨੰਬਰ ਵੇਖੋ ਤੁਸੀਂ।
ਮਾਹੌਲ ਖਰਾਬ ਕਰਨੇ ਪੰਜਾਬ
ਮਤਲਬ ਕਿ ਮੇਰੇ ਪਿੱਛੇ ਪਿੱਛੇ, ਮੈਂ ਇਹੋ ਜਿਹਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਆ?
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਮਾਹੌਲ ਖਰਾਬ ਕਰਨੇ ਜ਼ਿਲ੍ਹੇ ਦਾ ਤੁਸੀਂ ਆਣ ਕੇ। ਕਰਾਓ ਐਸਪੀਡੀ ਨਾਲ ਗੱਲ ਕਰਾਓ।
ਤੁਸੀਂ ਗੱਲ ਕਰਾਓ ਐਸਐਸਪੀ ਨਾਲ।
ਵੇਖੋ ਜੀ, ਪਰਸੋਂ ਵੀ ਮੇਰੇ ਮਗਰ ਐਮਐਚ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ, ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ, ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ।
ਤੁਹਾਡੀ ਨੰਬਰ ਪਲੇਟ ਜਾਲੀ ਲਾਈ ਤੁਸੀਂ ਭਾਈ, ਆਹ ਨੰਬਰ ਪਲੇਟ ਜਾਲੀ ਲਾਈ ਆ, ਵੇਖੋ, ਪਰੇ ਹੋ ਆ ਵੇਖੋ।
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਮੁਲਾਜ਼ਮ ਹੈ ਯਾਰ, ਅਸੀਂ ਮੁਲਾਜ਼ਮ।
ਓਏ, ਰੈਕੀ ਕਰਨ ਦਾ ਕੀ ਮਤਲਬ ਹੈ ਤੁਹਾਡਾ?
ਕੋਈ ਗੱਲਬਾਤ
ਨਹੀਂ, ਤੁਸੀਂ ਗੱਡੀ ਪਿੱਛੇ ਪਿੱਛੇ ਲੈ ਕੇ ਕਿਉਂ ਆ ਰਹੇ ਹੋ?
ਆਰਡਰ ਮੰਗੋ ਭੈਣ ਜੀ।
ਮਤਲਬ ਕਿ
ਆਰਡਰ ਦਿਓ ਉਹਨਾਂ ਕੇ, ਆਰਡਰ ਦਿਓ ਸਾਨੂੰ।
ਆਰਡਰ ਦਿਖਾਓ ਤੁਹਾਡੇ।
ਤੁਹਾਡੀ ਕੰਚਨਪ੍ਰੀਤ ਕੌਰ ਦੇ ਪਿੱਛੇ, ਤੁਹਾਡੀ ਕੰ- ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰੈਕੀ ਕਰਨੀ ਡਿਊਟੀ ਲੱਗੀ। ਆਰਡਰ ਦਿਖਾਓ ਭਾਈ, ਦਿਖਾਓ ਆਰਡਰ ਜੀ। ਆਹ ਨੰਬਰ ਪਲੇਟ ਵੇਖ ਲਓ, ਜਾਲੀ ਲਾਈ ਜੀ, ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਹੈ।
ਉਦੋਂ ਵੀ ਮਹਾਰਾਸ਼ਟਰ ਦੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ, ਆਪਾਂ ਉਹਦੀ ਸ਼ਿਕਾਇਤ ਕੀਤੀ ਆ।
ਦਿਖਾਓ ਜੀ ਤੁਸੀਂ।
ਹੁਣ ਤੁਸੀਂ ਆਪਣੇ
ਐਸਪੀਡੀ ਸਾਹਿਬ ਨਾਲ ਗੱਲ ਕਰ ਲਓ।
ਕਰਾਓ ਜੀ ਗੱਲ, ਕਰਾਓ।
ਐਸਪੀਡੀ ਨੇ
ਇੱਕ ਮਿੰਟ ਜੀ, ਐਸਪੀਡੀ ਨੇ ਭੇਜਿਆ ਤੁਹਾਨੂੰ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ?
ਰੈਕੀ ਕਰਨ।
ਨਹੀਂ, ਐਸਪੀਡੀ ਨੇ ਭੇਜਿਆ, ਰਿਪੂ ਨੇ, ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰੈਕੀ ਕਰੋ ਜੀ?
ਇੰਸਪੈਕਟਰ ਸੀਏ ਜੀ ਨੇ ਭੇਜਿਆ।
ਕਿਹੜੇ ਭੇਜਿਆ, ਕਿਹਨਾਂ ਨੇ ਜੀ? ਪ੍ਰਭਜੀਤ ਜਿਹੜੇ ਸੀਏ ਸਟਾਫ ਵਾਲੇ, ਉਹਨਾਂ ਤੁਹਾਨੂੰ ਭੇਜਿਆ ਰੈਕੀ ਕਰਨੀ ਹੈ ਜੀ।
ਸੀਏ ਲੱਗੇ ਤੇ
ਤੁਸੀਂ ਹੁਣ ਆਰਡਰ ਦਿਖਾ ਦਿਓ ਜੀ, ਕਿੱਥੇ ਹੈ ਜੀ? ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹ ਕਰਨ ਦਾ ਜੀ, ਦੱਸੋ ਜੀ, ਦਿਖਾਓ ਜੀ ਆਰਡਰ।
ਨਹੀਂ, ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ?
ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ।
ਤੁਹਾਨੂੰ ਕਿਹਨੇ ਆਰਡਰ ਦਿੱਤਾ?
ਆਰਡਰ ਦਿਖਾਓ ਜੀ।
ਸਾਨੂੰ ਇੰਸਪੈਕਟਰ ਲੈ ਰਾ ਕੋਈ ਸਿਵਲ ਚ ਰਹੋ।
ਨਹੀਂ, ਸਿਵਲ ਚ ਤੁਹਾਨੂੰ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ?
ਆਹ ਦਿਖਾਓ ਜੀ।
ਜੇ ਮੁਲਾਜ਼ਮ ਜੇ ਨਾ ਤੇ ਅਸੀਂ ਵਰਦੀ 'ਚ ਜੇ ਨਾ ਕੋਈ ਗੱਲ ਆ ਮੁਲਾਜ਼ਮ ਵਾਲਾ।
ਨੰਬਰ ਪਲੇਟ ਵੀ ਜਾਲੀ ਲਾਈ ਹੈ ਜੀ। ਆਹ ਦੋ ਮੁਲਾਜ਼ਮ ਹੈ ਜੀ, ਕਹਿੰਦੇ ਐਸਪੀਡੀ ਸਾਹਿਬ ਨੇ ਸਾਨੂੰ ਭੇਜਿਆ, ਰਿਪੂ ਤਪਨ ਨੇ ਔਰ ਸੀਏ ਦੇ ਪ੍ਰਭਜੀਤ ਸਿੰਘ ਨੇ ਭੇਜਿਆ ਜੀ।
ਇਹ ਤੁਸੀਂ ਸਾਡੇ ਪਿੱਛੇ ਕੀ
ਕਾਹਦੇ ਲਈ ਦੱਸੋ, ਕੋਈ ਕਾਰਨ ਵੀ ਦੱਸੀਏ ਨਾ ਆਪਾਂ।
ਕੀ ਕਾਰਨ ਕੀ ਫਿਰਨ ਦਾ?
ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ।
ਆਹੋ, ਤੇ ਦੱਸੋ ਫਿਰ ਸਾਡੀ ਤੁਸੀਂ ਰੈਕੀ ਕਿਉਂ ਕਰਦੇ ਫਿਰਦੇ?
ਮਤਲਬ ਕੋਈ ਕਾਰਨ ਹੈਗਾ ਦੱਸ ਦਿਓ, ਆਪਾਂ ਗੱਲ ਕਰੀਏ, ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ।
ਗੱਲਬਾਤ ਹੋ ਗਈ, ਤੁਸੀਂ ਜ਼ਿੰਮੇਵਾਰ ਹੋ।
ਹਾਂ, ਦੱਸੋ ਦੱਸੋ।
ਕੋਈ ਮਾੜਾ ਚੰਗਾ ਬੰਦਾ ਕੋਈ ਅਸੀਂ ਜਾਣੂਆ ਵੀ ਕੋਈ ਗਲਤ ਕੰਮ ਨਾ ਹੋ ਜਾਏ।
ਸਾਰੇ ਚੰਗੇ ਭਲੇ ਬੰਦੇ ਯਾਰ, ਮਾੜਾ ਬੰਦਾ ਕਿਹੜਾ ਵਾ?
ਸਾਨੂੰ ਦਿਖਾਓ।
ਕਰ ਲਓ, ਅਫਸਰ ਭੇਜਿਆ ਵੀ ਜਾਓ ਤੇ ਫਿਰ ਆਪਾਂ
ਕਰਾਓ ਗੱਲ, ਕਰਾਓ ਗੱਲ।
ਆਈਡੀ ਕਾਰਡ ਆਪਾਂ ਸ਼ਿਕਾਇਤ ਕਰਦੇ ਇਹਨਾਂ ਦੀ।
ਤੁਹਾਡਾ ਆਈਡੀ ਕਾਰਡ ਦਿਖਾਓ।
ਖਲੋ ਜਾ ਇੱਕ ਮਿੰਟ ਭਾਜੀ,
ਆਈਡੀ ਕਾਰਡ ਦਿਖਾਓ।
ਵਾਰੀ ਨਾਲ ਗੱਲ ਕਰੋ, ਵਾਰੀ ਨਾਲ।
ਆਈਡੀ ਕਾਰਡ ਦਿਖਾਓ, ਆਈਡੀ ਕਾਰਡ ਦਾ ਉਹ ਬਣਾਓ ਜੀ।
ਆਈਡੀ ਕਾਰਡ ਨਹੀਂ ਭੈਣ ਜੀ, ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ।
ਨਹੀਂ, ਤੁਸੀਂ ਆਈਡੀ ਕਾਰਡ ਦਿਖਾਓ ਪਹਿਲਾਂ।
ਨਹੀਂ, ਨਹੀਂ ਆਈਡੀ ਦਾ ਕੋਈ ਨਹੀਂ ਆ, ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀ ਐਸਪੀਡੀ ਸਾਹਿਬ ਨੇ ਤੁਸੀਂ ਕਿਹਾ ਰਿਪੂ ਤਪਰ ਨੇ ਭੇਜਿਆ ਜੀ, ਸਾਨੂੰ ਲਿਖਤੀ ਆਰਡਰ ਦਿਖਾਓ। ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ, ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ। ਤੁਸੀਂ ਰੈਕੀ ਕਰ ਰਹੇ ਸਵੇਰ ਦੀ ਪਿੱਛੇ ਲੱਗੇ ਆ, ਜਾਲੀ ਨੰਬਰ ਪਲੇਟ ਲੱਗੀ ਆ ਜੀ। ਔਰ ਗੱਡੀ ਦੇ, ਇੱਕ ਮਿੰਟ, ਆ ਮੁਲਾਜ਼ਮ ਵਾਲੀ ਗੱਡੀ ਭਾਜੀ, ਆ ਵੀਲ, ਇੱਕ ਮਿੰਟ ਇੱਧਰ ਹੋ ਜੀ, ਆ ਵੀਲ ਪਏ ਆ ਜੀ, ਗੱਡੀ ਦੇ ਟਾਇਰ ਬਾਹਰ ਨੂੰ ਆ। ਇਹ ਕੀ ਇਹ ਮੁਲਾਜ਼ਮ ਵਾਲੀ ਗੱਡੀ ਆ ਜੀ? ਤੁਸੀਂ ਆਪ ਦੱਸੋ ਜੀ।
ਗੱਡੀ ਦੇ ਜਾਲੀਆਂ ਲਾਈਆਂ।
ਮਤਲਬ ਤੁਸੀਂ ਗੱਡੀ ਤੇ ਜਾਲੀਆਂ ਲਾਈਆਂ, ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ, ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ, ਪਰ ਦਿਖਾ ਦੇਣਾ ਆਰਡਰ ਜੀ। ਆਹ ਦੇਖੋ ਜੀ, ਇਹ ਕਹਿ ਰਹੇ ਮੁਲਾਜ਼ਮ ਆ, ਇਹ ਆਰਡਰ ਦਿਖਾ ਦੇਣ ਕਿ ਕੈਂਡੀਡੇਟ ਦੀ ਡਾਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ, ਰੈਕੀ ਕਰਨ ਦੇ ਆਰਡਰ ਮਿਲੇ ਆ ਜੀ, ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇਣ।
ਫਿਲਮ ਲਗਾ ਕੇ।
ਹਾਂਜੀ, ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ। ਆ ਦੇਖੋ ਪ੍ਰਸ਼ਾਸਨ ਦੀ ਕਿਵੇਂ ਮਿਸਯੂਜ਼ ਕੀਤਾ ਜਾ ਰਿਹਾ।
ਉਧਰ ਦੇਖੋ ਜੀ, ਜਾਲੀਆਂ ਉਧਰ ਦੇਖੋ।
ਆਹ ਦੇਖ ਲਓ ਜੀ, ਆਹ ਪੂਰੀ ਜਾਲੀ ਕੋਈ ਪੂਰੀ ਬੰਦ ਕੀਤੀ ਆ ਜਾਲੀ ਜੀ। ਆਹ ਹੱਥ ਕੜੀ ਪਈ ਆ, ਤੁਸੀਂ ਦੇਖ ਲਓ ਜੀ ਵਿੱਚ ਸ਼ਰੇਆਮ। ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ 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 ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ, ਆਰਡਰ ਦਿਖਾਉਣ ਜੀ। ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ।
ਗੱਡੀ ਨੂੰ ਹੱਥ ਪੱਲਣਾ ਮਾਰੋ ਕੋਈ, ਇੱਧਰ ਬਾਹਰ ਹੋ ਜਾਓ ਯਾਰ।
ਮਤਲਬ ਇਹ ਇਹ ਸ਼ਰੇਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ?
ਵੇਖੋ ਜੀ, ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ। ਅਸੀਂ ਕੀ ਕਰ ਲੈਣਾ ਦੱਸੋ?
ਅਸੀਂ ਤੁਹਾਡਾ ਖਿਆਲ ਹੀ ਰੱਖਦੇ, ਕੋਈ ਗੱਲ
ਨਹੀਂ ਖਿਆਲ
ਤੇ ਆਰਡਰ ਦਿਖਾ ਦਿਓ। ਤੁਸੀਂ ਡਰਾ ਰਹੇ ਜੀ, ਤੁਸੀਂ ਤੇ ਡਰਾ ਰਹੇ ਜੀ।
ਡਰਾ ਰਹੇ ਹੋ।
ਆਰਡਰ ਦਿਖਾਓ ਜੀ।
ਆਪਾਂ ਕਿਹਦੇ ਕਹਿਣ ਤੇ ਕਰਦੇ? ਕਿਸੇ ਨੇ ਝੱਲਣਾ ਨਹੀਂ ਜੇ ਮੁੜ ਕੇ, ਆਪਾਂ ਇਸ ਤਰ੍ਹਾਂ ਨਾ ਕਰੀਏ।
ਵੇਖੋ ਜੀ, ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਹਾਂ। ਪਹਿਲਾਂ ਮਹਾਰਾਸ਼ਟਰ ਦੀ ਗੱਡੀ ਸਾਡੇ ਮਗਰ ਲੱਗੀ ਰਹੀ ਆ, ਉਹਨਾਂ ਨੂੰ ਅਸੀਂ ਰੋਕਿਆ ਸੀ, ਉਹ ਕਹਿੰਦੇ
ਸਾਲ ਰਹਿ ਗਿਆ
ਧੱਕਾ ਕਰ ਰਹੇ ਆ ਜੀ ਇਹ।
ਤੁਹਾਡੀ ਆਈਡੀ ਦਿਖਾਓ ਤੁਸੀਂ।
ਜਿੰਨੇ ਭੇਜਿਆ ਉਹਨਾਂ ਨਾਲ ਗੱਲ ਕਰਾ ਦਿਓ।
ਨਹੀਂ ਨਹੀਂ, ਤੁਸੀਂ ਆਈਡੀ ਦਿਖਾਓ ਆਪਣੀ ਭਾਜੀ, ਆਈਡੀ ਦਿਖਾਓ, ਆਈਡੀ ਦਿਖਾਓ ਤੁਸੀਂ, ਆਈਡੀ ਚੈੱਕ ਕਰਾਓ।
ਤੁਸੀਂ ਕਰੋ, ਪ੍ਰਭਜੀਤ ਨਾਲ ਗੱਲ ਕਰੋ ਨਾ, ਪੁੱਛੋ ਮੇਰੀ ਰੈਕੀ ਕਰਨ ਦੇ ਆਰਡਰ ਦਿਖਾਓ। ਕਰਾਓ ਨਾ, ਤੁਸੀਂ ਗੱਲ ਕਰਾਓ ਨਾ, ਤੁਹਾਨੂੰ ਭੇਜਿਆ ਜੀ, ਤੁਸੀਂ ਕਰੋ ਗੱਲ ਜੀ।
ਹਾਂ, ਕਰਦੇ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ, ਆਈਡੀ ਦੇਖੋ ਨਾ ਤੁਸੀਂ, ਕੌਣ ਹੈ ਕੌਣ ਨਹੀਂ ਹੈ।
ਗੱਲ ਕਰਾਉਣ ਲੱਗੇ ਆ ਜੀ।
ਕੋਈ ਨਹੀਂ, ਕਰਦੇ।
ਮੀਡੀਆ ਆ ਰਹੇ ਸਾਰੇ, ਆ ਰਹੇ ਸਾਰੇ।
ਮੀਡੀਆ ਸਾਰੇ ਪਾਸੇ ਪੰਜਾਬ ਹੀ ਘੁੰਮ ਜਾਣਾ ਇਹਨਾਂ ਦਾ ਹੁਣ।
ਕੱਲ ਵੀ ਗੱਡੀ ਮਗਰ ਲੱਗੀ ਰਹੀ ਆ।
ਯੂਨੀਫਾਰਮ ਪਾਉਣ, ਸਾਨੂੰ ਵੀ ਪਤਾ ਲੱਗੇ ਕਿ ਚਲੋ ਹਨਾ ਨਾਲ ਤੁਰੇ ਫਿਰਦੇ ਆ।
ਮੁਲਾਜ਼ਮ ਆ, ਮੁਲਾਜ਼ਮ ਆ।
ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਕਿ ਘਬਰਾ ਗਏ, ਕੱਲ ਨੂੰ ਅਸੀਂ ਕੋਈ ਮਤਲਬ ਕਿ ਸਟੈਪ ਚੁੱਕ ਲਈਏ ਜਾਂ ਉਹਨਾਂ ਵੱਲੋਂ ਚੁੱਕਿਆ ਜਾਵੇ।
ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ, ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜਾਂ ਪ੍ਰਭਦੀਪ ਹੈਗਾ ਜ਼ਿੰਮੇਵਾਰ?
ਰੋਜ਼ ਪੰਜਾਬ 'ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ, ਕਦੇ ਕਿਤੇ ਕੋਈ ਮਾਰਿਆ ਗਿਆ, ਕਿਤੇ ਮਾਰਿਆ ਗਿਆ।
ਹਾਂ,
ਇੰਨੇ ਵੱਡੇ ਵੱਡੇ ਬੰਦੇ।
ਤੇ ਕਦੀ ਕਹਿ ਰਹੇ ਐਸਪੀਡੀ ਨੇ ਭੇਜਿਆ, ਕਦੀ ਕਹਿ ਰਹੇ ਪ੍ਰਭਜੀਤ ਸੀਏ ਨੇ ਭੇਜਿਆ।
ਸਰਕਾਰਾਂ ਦੀ ਸ਼ਹਿ ਤੇ ਗੁੰਡਾਗਰਦੀ ਚੱਲਦੀ ਪਈ ਆ, ਹੋਰ ਕੁਝ ਨਹੀਂ ਆ।
ਤੁਹਾਡੇ ਛੇ ਮਹੀਨੇ ਰਹਿ ਗਏ ਵੀ ਲੰਘ ਜਾਣੇ ਏਦਾਂ ਹੀ।
ਕੱਲ ਪਤਾ ਕੀ ਆ, ਉਹਨਾਂ ਨੂੰ ਡਰਿਆ ਕਿ ਹੁਣ ਹਾਰਨ।
ਹੈਂਡ ਫ੍ਰੀ ਕਰੋ ਜੀ।
ਕਰੋ ਜੀ।
ਹੈਂਡ ਫ੍ਰੀ ਕਰੋ।
ਆਰਡਰ ਪੁੱਛੋ ਭੈਣ ਜੀ ਨੇ ਤੋਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ। ਪੁੱਛੋ ਇਹਨਾਂ ਵੀ ਰੈਕੀ ਕਰਨ ਦੇ, ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ, ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ?
ਕਾਦੀ ਡਿਊਟੀ ਕਰ ਰਹੇ? ਯੂਨੀਫਾਰਮ ਕਿੱਥੇ ਉਹਨਾਂ ਦੀ? ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ? ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਹੈ, ਜਾਲੀ ਲੱਗੀ ਹੋਈ ਆ।
ਸਾਰੀਆਂ ਕਾਲੀਆਂ ਕੀਤੀ।
ਵਿਦਆਊਟ ਵਰਦੀ ਤੋਂ ਨੇ।
ਯੂਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ।
ਨਹੀਂ ਮੈਂ ਸਰ ਇੱਕ ਮਿੰਟ ਜੀ, ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ। ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ? ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ। ਇੱਕ ਮਿੰਟ ਇੱਧਰ।
ਮਨਾ ਕਰ ਦੋਗੇ ਹੁਣ ਤੁਸੀਂ? ਤੁਹਾਡੇ ਘਰ ਗਏ ਨੇ?
ਘਰ ਹਾਂਜੀ, ਲਗਾਤਾਰ ਦੋ ਦਿਨ ਹੋ ਗਏ। ਆ ਪਿੱਛੇ ਨੇ ਜੀ, ਆ ਪਿੱਛੇ ਨੇ ਜੀ, ਲਗਾਤਾਰ ਪਿੱਛੇ ਲੱਗੇ ਨੇ ਜੀ। ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ, ਗੱਡੀ ਦੇ ਪਿੱਛੇ ਲੱਗੇ ਆ ਜੀ। ਆਹ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ, ਜਾਲੀਆਂ ਲਾਈਆਂ ਗੱਡੀ ਨੂੰ ਜੀ।
ਮੀਡੀਆ ਸੱਦੋ ਇਹਨਾਂ।
ਸਾਰੀ ਅਹ, ਜਾਂ ਗੱਡੀ ਤੇ ਜਾਲੀਆਂ ਲੱਗੀਆਂ।
ਤੁਸੀਂ ਆਰਡਰ ਕੀਤੇ ਆ ਭਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ? ਆ ਤੁਹਾਡਾ ਅਫਸਰ ਮੁੱਕਰ ਗਿਆ ਜੀ।
ਐਵੇਂ ਨਾ ਗਲਤ ਨਾ ਗੱਲ ਕਰੋ ਮੇਰਾ ਵੀਰ।
ਨਹੀਂ, ਤੁਸੀਂ ਤੁਸੀਂ ਕੀਤੇ ਆ ਭਾਜੀ ਆਰਡਰ ਜੀ? ਤੁ- ਤੁਹਾਡੇ ਅਫਸਰ ਕਹਿ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਹੇ ਆ, ਸਾਹਿਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ।
ਵੀਰ ਜੀ, ਮੈਨੂੰ ਵੀ ਕਿਤੇ ਅਫਸਰਾਂ ਨੂੰ ਕਮਾਇਆ ਹੀ ਹੋਊਗਾ ਨਾ, ਸਮਝ ਗੱਲ ਆ।
ਨਹੀਂ ਜੀ, ਇੱਕ ਗੱਲ ਕਰੋ।
ਕੋਈ ਗਲਤ ਦੇਖੋ, ਗੈਂਗਸਟਰਾਂ ਦੀਆਂ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਪਾਰਟੀਆਂ ਨੇ, ਰੱਬ ਨਾ ਕਰੇ ਕੋਈ ਹੋਰ ਕੋਈ ਗਲਤ ਕੰਮ ਕਰਦੇ ਤੇ ਇਲੈਕਸ਼ਨ ਦੇ ਦਿਨ ਨੇ ਜੀ, ਤੁਸੀਂ ਸਿਆਣੇ ਮੇਰਾ ਵੀਰ।
ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ?
ਉਹ ਵੀਰ ਮੇਰਿਆ, ਮੈਂ ਤੁਹਾਡਾ ਹੀ ਬੰਦਾ ਵਾਂ, ਮੈਂ ਕਿਤੇ ਬਾਹਰ ਦਾ ਨਹੀਂਗਾ, ਠੀਕ ਹੈ?
ਵੇਖੋ ਜੀ, ਬੰਦੇ ਦੀ ਗੱਲ ਨਹੀਂ ਆ, ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਊਟ ਯੂਨੀਫਾਰਮ ਆ। ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ 'ਚ ਆਏ ਹੋਏ ਆ ਹਨਾ, ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ। ਮੈਂ ਇਹੋ ਜਿਹੀ ਕੀ ਗਲਤੀ ਕਰ ਰਹੀ ਆ, ਮੈਨੂੰ ਦੱਸੋ ਨਾ।
ਅਸੀਂ ਪ੍ਰੈਸ ਸੱਦ ਰਹੇ ਹਾਂ ਜੀ ਕੋਲ।
ਆਪਾਂ ਬਾਅਦ ਚ ਗੱਲ ਕਰਾਂਗੇ, ਬਾਅਦ ਚ ਗੱਲਾਂ। ਮੇਰਾ ਉਹਨਾਂ ਕੋਲ ਲੈ ਲਓ, ਬਾਅਦ ਚ ਗੱਲ ਕਰਾਂਗੇ।
ਨਹੀਂ। ਨਹੀਂ ਜੀ, ਤੁਸੀਂ ਆਪਣੇ ਬੰਦਿਆਂ ਨੂੰ ਕਹੋ ਯੂਨੀਫਾਰਮ ਚ ਹੋਣ, ਸਾਨੂੰ ਵੀ ਸੇਫਟੀ ਫੀਲ ਹੋਵੇ। ਐਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਆ।
ਕੋਈ ਨਹੀਂ, ਤੁਸੀਂ ਮੇਰੇ ਨਾਲ ਨਾ ਬਾਅਦ ਚ ਗੱਲ ਕਰਿਓ, ਤੁਹਾਨੂੰ ਮੈਂ ਦੱਸੂਗਾ, ਕੋਈ ਗੱਲ ਨਹੀਂ, ਠੀਕ ਹੈ? ਛੋਟੇ ਮੁਲਾਜ਼ਮ।
ਇਹਦਾ ਮੁੱਕਰ ਗਿਆ ਜੀ, ਤੁਹਾਡਾ ਅਫਸਰ ਮੁੱਕਰ ਗਿਆ।
ਤੇਰਾ ਅਫਸਰ ਹੀ ਮੁੱਕਰ ਗਿਆ ਵਾ।
ਤੁਹਾਡਾ ਅਫਸਰ ਮੁੱਕਰ ਗਿਆ, ਹੁਣ ਦੱਸੋ ਕੀ ਕਰੀਏ ਤੁਹਾਡਾ?
ਨਹੀਂ, ਕੱਲੇ ਗੱਲ ਕਰਨੀ।
ਨਹੀਂ, ਗੱਲ ਕਰਨ ਦਾ ਮਤਲਬ ਕੀ ਹੈ? ਤੁਹਾਡਾ ਅਫਸਰ ਮੁੱਕਰ ਗਿਆ।
ਆਰਡਰ ਮੰਗਾ ਲਓ।
ਰੱਖਿਆ ਕਰਨ ਵਾਸਤੇ ਆਏ ਤੁਹਾਡੇ ਵਾਸਤੇ ਆ, ਏਦਾਂ ਨਾ ਨਾ ਕਰੋ ਜੀ। ਤਿੰਨ ਦਿਨ ਹੋ ਗਏ।
ਇਹ ਕੰਮ ਨਾ ਕਰੋ ਤੁਸੀਂ। ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਰੇ ਪਾਸੇ ਜਾਲੀਆਂ ਲਾਈਆਂ ਨੇ।
ਉਹ ਭੈਣ ਜੀ ਨੂੰ ਦਫ਼ਤਰ ਮਿਲ ਕੇ ਗਿਆ ਜੇ ਮੈਂ ਇੱਥੋਂ।
ਨਹੀਂ, ਮਿਲ ਕੇ ਗਏ ਹੋ, ਜੋ ਵੀ ਹੈ, ਜਾਲੀਆਂ ਲਾ ਕੇ ਤੁਸੀਂ ਵਿਦਆਊਟ ਵਰਦੀ ਤੁਸੀਂ ਪਿੱਛੇ ਰੈਕੀ ਕਰ ਰਹੇ ਹੋ, ਇਹ ਕਿਸ ਗੱਲ
ਆਰਸੀ ਦੇ ਕਾਗਜ਼ ਕਿੱਥੇ ਹੈ ਗੱਡੀ ਦੇ? ਲਿਆਓ ਇਹਦੇ ਕਾਗਜ਼ ਦਿਖਾਓ, ਇਹਦੇ ਕਾਗਜ਼ ਲਿਆਓ ਜੀ।
ਗੱਡੀ ਆਪਣੀ
ਬਾਈ ਮੈਨੂੰ ਤਾਂ ਲੱਗਦਾ ਵੀ ਹੋਰ ਉਹਨਾਂ ਦਾ ਪ੍ਰਾਹੁਣਾ ਕੱਲ ਹੀ ਮਿਲੇ ਪਰਸੇ ਕਾਜੀ।
ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ, ਸਮਝੋ ਗੱਲ। ਤੁਹਾਡਾ ਅਫਸਰ ਮੁੱਕਰ ਗਿਆ, ਤੁਸੀਂ ਤੁਸੀਂ
ਰਹਿਸ਼ਾ ਵੀਰ ਜੀ, ਕਾਜੀ ਕੋਟੇ ਰਹਿਸ਼ਾ ਮੇਰੀ ਸਾਰੀ ਇੱਥੇ, ਕਾਜੀ ਕੋਟੇ ਰਹਿਸ਼ਾ ਮੇਰੀ ਇੱਥੇ ਰਹਿਣ।
ਭਾਜੀ, ਤੁਸੀਂ ਚਾਹੇ ਤੁਸੀਂ ਚਾਹੇ ਕਿਤੋਂ ਦੇ ਹੋ, ਤੁਹਾਡਾ ਤੁਹਾਡਾ ਮਤਲਬ ਕੀ ਬਣਦਾ ਪਿੱਛੇ ਗੱਡੀ ਲਾਉਣ ਦਾ?
ਵੀਰ, ਪਰ ਆਪਾਂ ਕਾਨੂੰਨ 'ਚ ਰਹਿ ਕੇ ਗੱਲ ਕਰੀਏ।
ਤੁਹਾਡਾ ਅਫਸਰ ਕਹਿੰਦਾ ਤੁਹਾਡੀ ਡਿਊਟੀ ਨਹੀਂ।
ਚੋਣ ਕਮਿਸ਼ਨ ਦੇ ਰਾਜ ਦਾਇਰੇ 'ਚ ਰਹਿ ਕੇ ਗੱਲ ਕਰੀਏ।
ਤੁਸੀਂ ਸਿੱਧੇ ਤੌਰ ਤੁਸੀਂ ਸਿੱਧੇ ਤੌਰ ਤੇ ਕਹਿ ਦਿਓ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ, ਡਰਾਓ ਕਿਸੇ ਤਰੀਕੇ ਨਾਲ। ਇਹ ਗੱਲ ਉਹੀ ਆ, ਉਹੀ ਗੱਲ ਆ, ਉਹੀ ਗੱਲ ਆ।